ਇੱਕ ਦਿਨ ਗੰਗਾ ਦੇਸ਼ ਇਸ਼ਨਾਨ ਕਰਕੇ ਠੰਢ ਦੇ ਦਿਨ ਸੰ ਰੇਤ ਦੇ ਵਿੱਚ ਬੈਠੇ ਚਰਣਾ ਨੂੰ ਪਸਾਰ ਕੇ ਪੈਰ ਪਸਾਰ ਕੇ ਇੱਕ ਪੰਡਾ ਜੋ ਇਲਮੇ ਨਜੋਮ ਦੇ ਵਿੱਚ ਮਾਹਿਰ ਸੀ ਜੋਤਿਸ਼ੀ ਸੀ ਲੰਗੇ ਉਹਦੀ ਨਿਗਾ ਪਸਰੇ ਹੋਏ ਚਰਣਾ ਤੇ ਪੈ ਗਈ ਔਰ ਉਸਨੇ ਮੱਥਾ ਦੇ ਕੇ ਨੰਗੁਰੂ ਕਮਰਦਾਸ ਜੀ ਮਹਾਰਾਜ ਨੇ ਰੋਕੇ ਆਖਿਆ ਬ੍ਰਾਹਮਣ ਦੇਵਤਾ ਮੈਂ ਤਖਤਰੀ ਤੂੰ ਬ੍ਰਾਹਮਣ ਹੈ ਕੁੱਲ ਕਰਕੇ ਜਾਤ ਕਰਕੇ ਤੂੰ ਉੱਚਾ ਹੈ ਮੈਨੂੰ ਕਮ ਮੱਥਾ ਟੇਕੀਂ। ਉਹ ਬ੍ਰਾਹਮਣ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਫੜੇ ਚਰਨਾਂ ਵਿੱਚ ਪਦਮ ਹੈ। ਇਹ ਪਦਮ ਤੇ ਕਿਸੇ ਬ੍ਰह्मज्ञानी ਦੇ ਚਰਨਾਂ ਦੇ ਛੋਂਦਾ ਹੈ। ਇਹ ਪਦਮ ਤੇ ਕਿਸੇ ਪੌਂਚੀ ਹੋਈ ਰੂਹ ਦੇ ਚਰਨਾਂ ਛੋਂਦਾ ਹੈ। ਬੜੇ ਕਦਮਾਂ ਦੇਚ ਪੜਨ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਬੜੀ ਰੋਹਾਨੀ ਮੁਸਕਰਾਹਟ ਚ ਕਹਿਣ ਲਗੇ ਬ੍ਰਾਹਮਣ ਦੇਵਤਾ ਮੈਂ ਤੇ ਕੀ ਯਾਤਰੀ ਹਾਂ ਬਿਲਕੁਲ ਯਾਤਰੀ ਉਹ ਬ੍ਰਾਹਮਣ ਕਹਿਣ ਲਗਾ ਮਹਾਰਾਜ ਕਿ ਬੀਜ ਅਜੇ ਅੰਕੁਰਿਤ ਨਹੀਂ ਹੋਏਗਾ ਹੋਇਆ ਇਹ ਹੋਣ ਵਾਲਾ ਹੈ ਔਰ ਜਦੋਂ ਇਹ ਬੀਜ ਅੰਕੁਰਿਤ ਹੋਵੇ ਹੈ ਮੈਨੂੰ ਬੋਲਣਾ ਨਹੀਂ ਮੈਂ ਥੋੜੀ ਚੜਨਾ ਚਾਹਾਂਗਾ ਮੈਂ ਥੋੜੀ ਦਰਸ਼ਨ ਕਰਨ ਲਈ ਫਿਰ ਆਵਾਂਗਾ ਰਬ ਦੀ ਨੇਤ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਪੁੱਤਰੀ ਬੀਬੀ ਅਮਰੋ ਆਪ ਦੇ ਭਤੀਜੇ ਨੂੰ ਵਿਆਹੀ ਗਈ ਇਸ ਤ੍ਰਿਕ ਦੇ ਨਾਲ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੱਚੀ ਆਪ ਜੀ ਦੀ ਨੂੰ ਬਣੀ ਇੱਕ ਦਿਨ ਬੀਬੀ ਅਮਰੋ ਕਾਲਕ 시ਰਿਗੁਰ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਚਾਟੀ ਨੂੰ ਰੜਕਦੇ ਆਇਆ ਅਲਾਪ ਰਹੀ ਸੀ ਪੜ ਰਹੀ ਸੀ ਬੜੇ ਮਧੁਰ ਢੰਗ ਦੇ ਬੜੇ ਮਧੁਰ ਵੇਖਦੇ ਬਿਰਧ ਬਾਬਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਪੁੱਛ ਲਿਆ beta ਕਿ ਕਿਸ ਨੇ ਬਚਨ ਪੜ ਰਹੀ ਇਹ ਕਿਸਤੀ ਬਾਣੀ ਪੜ ਰਹੀ ਹੈ ਬਹੁਤ ਫਿਚਪਾਈ ਹੈ ਇਸਨੇ ਮਨ ਨੂੰ ਤਾਂ ਨੂ ਰਾਣੀ ਕਹਿਣ ਲੱਗੀ ਬਾਬਾ ਇਹ ਬਾਣੀ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਹੈ ਦੂਸਰੇ ਗੁਰਨਾਮ ਪਰ ਉਹ ਮੇਰੇ ਪਿਤਾ ਨੇ ਰਿਸ਼ਤੇ ਦੇ ਵਿੱਚ ਮੇਰੇ ਪਿਤਾ ਨੇ ਹੈ ਤੁਹਾਡੇ ਪਿਤਾ ਨੇ ਨਾਮ ਜ਼ਰੂਰ ਸੁਣਿਆ ਸੀ ਉਰ ਵਿਆਦੇ ਸਮੇਂ ਕੁੜਮਾ ਚਾਰੀਆਂ ਦਾ ਜਸਵੇ ਮਿਲਾਪ ਹੁੰਦਾ ਹੈ ਇਹ ਵੀ ਜ਼ਰੂਰ ਹੋਇਆ ਲੇਕਿਨ ਖਿੱਚ ਤੇ ਆਖਰ ਸ਼ਬਦ ਤੋਂ ਕਹਿੰਦੀ ਹੈ ਅਗਰ ਕਾਲੀਆਂ ਘਟਾਵਾਂ ਸੂਰਜ ਦੇ ਅੱਗੋਂ ਵੀ ਆ ਜਾਵਾਂ ਇੱਕ ਦਫਾ ਪ੍ਰithvi ਤੇ ਅੰਧਕਾਰ ਹੋ ਜਾਂਦਾ ਹੈ ਇਹ ਗਲ ਵਖੜਾ ਹੈ ਕਿ ਸੂਰਜ ਦੇ ਚਾਨੇਰਾ ਨਹੀਂ ਸੂਰਜ ਵਿੱਚ ਅੰਧਕਾਰ ਨਹੀਂ ਪਰ ਸੂਰਜ ਦਾ ਚਾਨਣਾ ਸੂਰਜ ਦਾ ਪ੍ਰਕਾਸ਼ ਸਹੀ ਮੈਨੇ ਧਰਤੀ ਤੇ ਪਹੁੰਚ ਸਕੇ ਕਾਲੀਆਂ ਘਟਾਵਾਂ ਨੂੰ ਰੋਕ ਤੇ ਖੜੀ ਕਰ ਦਿੰਦੀ ਹੈ ਤਾਂ ਕੁੜਮਾ ਚਾਰੀ ਰਿਸ਼ਤੇਦਾਰੀ ਸ਼੍ਰੀ ਕਾ ਚਾਰੀ ਔਰ ਸਮਾਜਿਕ ਰਿਸ਼ਤੇ ਸੰਸਾਰ ਦੀਆਂ ਪਰੰਪਰਾਵਾਂ ਇਤਨੀਆਂ ਨਿੱਕੀਆਂ ਵੱਡੀਆਂ ਬਦਲੀਆਂ ਸਨ ਜਿਨ੍ਹਾਂ ਦੇ ਚੋਂ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਝਾਕਣ ਦਾ ਮੌਕਾ ਹੀ ਨਾ ਮਿਲਿਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਵਕਤ ਦੇ ਉਹ ਰੋਹਾਨੀ ਸੂर्य ਨੇ ਜੋ ਚਾਰੋਂ ਪਾਸੇ ਚਾਨਣਾ ਵੰਡ ਰਹੇ ਨੇ ਪਰ ਅਜ ਜਦ ਉਸ ਸੂਰਜ ਦੀ ਇੱਕ ਕਿਰਨ ਕੰਨਾਂ ਵਿੱਚ ਪਈ ਸ਼ਬਦ ਤੇ ਆਖਰ ਕੰਨਾਂ 'ਚ ਹੀ ਪਏਗਾ ਔਰ ਸੁਣਿਆ ਆਪਣੀ ਨੂ ਰਾਣੀ ਤੋਂ ਤਾਂ ਦਰਸ਼ਨਾਂ ਲਈ ਚੱਲ ਪਏ श्रीकदेव ਤੇ ਕੁੜਮਾਚਾਰੀ ਹੈ। ਔਰ ਫਿਰ ਆਪ ਪੁੱਤਰ ਵਾਲੇ ਨੇ ਬੇਟੇ ਵਾਲੇ ਨੇ ਜਦ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਪੁੱਤਰੀ ਵਾਲੇ ਆਖਿਰ ਭਾਰਤੀ ਪਰੰਪਰਾ ਦੇ ਮੁਤਾਬਕ ਲੜਕੀ ਵਾਲੇ ਅਕਸਰ ਆਪਣੇ ਆਪ ਨੂੰ ਨਿਰਮਾਣਤਾ ਦੇ ਚ ਰੱਖਦੇ ਨੇ, ਗਰੀਬੀ ਚ ਰੱਖਦੇ ਨੇ ਔਰ ਹਮੇਸ਼ਾ ਲੜਕੇ ਵਾਲੇ ਸਵੈ ਅਪਮਾਨ ਦੇ ਨਾਲ ਲਾਂਦੇ ਨੇ। ਆੜ ਤਾੜ ਦੇ ਰਹਾ ਲਾਂਦੇ ਨੇ ਪਰ ਅੱਜ ਕੁਛ ਰੂਹਾਨੀ ਦੁਨੀਆ ਦੀ ਝਲਕ ਨੇ ਉਲਟੀ ਨੰਗਾ ਚਲਾ ਦਿੱਤੀ ਅੱਜ ਲੜਕੇ ਵਾਲਿਆਂ ਦਾ ਸਰਪ੍ਰਸਤ ਮੁਖੀ ਬਿਰਦ ਬਾਬਾ ਅਮਰਦਾਸ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਚਲੇ ਆਇਆ ਸਿੱਖ ਤੇ ਕੁੜਮਾ ਚਾਰੀ ਹੈ ਕਡੂਰ ਸਾਹਾ ਵਾਕੇ ਜਦ دیدار ਕੀਤੇ ਭਰੀ ਸੰਗਤ ਵਿੱਚ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮੁਖਾਰਬਿੰਦੋ ਜਦ ਅੰਮ੍ਰਿਤਮਈ ਬਚਨ ਸੁਣੇ ਤਾਂ ਜਿਸ ਢੰਗ ਨਾਲ ਕਹਿੰਨੇ ਸਿਰ ਝੁਕਦਾ ਹੈ ਝੁਕਾਇਆ ਨਹੀਂ ਜਾਂਦਾ ਸੁਭਾਵ ਕਿ ਝੁਕ ਗਿਆ ਕਦਮਾਂ ਤੇ ਡਿੱਗ ਪਏ ਦੰਡਾਉਤ ਕੀਤੀ ਤੇ ਹੱਥ ਜੋੜ ਕੇ ਬੇਨਤੀ ਕੀਤੀ ਗੁਰਦੇ ਜੀ ਕੁਰਮਾ ਚਾਰੀ ਦੇ ਰਿਸ਼ਤੇ ਨੂੰ ਮੈਂ ਇੱਕ ਪਾਸੇ ਕਰਦਾ ਮੈਂ ਆਇਆ ਤਾ ਆਪ ਦਾ ਸੇਵਕ ਆਪ ਦਾ ਸੇਵਕ ਉਹ ਆ ਗਈ ਆਪਨੇ ਮੈਨੂੰ ਕਬੂਲ ਕੀਤਾ ਹੈ ਸੇਵਕ ਦੇ ਰੂਪ ਵਿੱਚ ਤਾਂ ਜ਼ਰੂਰ ਕੋਈ ਸੇਵਾ ਵੀ ਬਖਸ਼ੋ ਮੈਂ ਸੇਵਾ ਵੀ ਕਰਾਂ ਅਕਿਤ ਤੇ ਬਿਰਧ ਸਰੀਰ ਲਾਲ ਵਰ 70 ਤੋਂ ਉੱਚੀ ਤੱਬੀ ਹੋਈ ਅਵਸਥਾ ਬਿਰਧ ਸਰੀਰ ਪਰ ਉਤਸ਼ਾਹ ਬੜਾ ਹੈ। ਉਮੰਗ ਵੜੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਧਾਂ ਕਰ ਦਿੱਤੀ ਠੀਕ। ਸੇਵਕ ਦੇ ਰੂਪ ਵਿੱਚ ਤੁਸੀਂ ਕਬੂਲ। ਸਾਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾ ਦਿੱਤਾ ਕਰੋ। ਰੋਜ਼ ਦੀ ਸੇਵਾ। ਹੁਣ ਵਿਆਸਾ ਅੱਧੀ ਰਾਤ ਨੂੰ ਉੱਠਦੇ ਹਨ। ਸਿਰ ਤੇ ਗਾਗਰ ਰੱਖਦੇ ਨੇ। ਉਹ ਆਪ ਜਾਂਦੇ ਨੇ ਪਹਿਲੇ ਸਵੈਮ ਇਸ਼ਨਾਨ ਕਰਦੇ ਨੇ ਫਿਰ ਗਾਗਰ ਨੂੰ ਵਿਆਸਾਂ ਦੇ ਜਲ ਨਾਲ ਭਰ ਕੇ ਸਿਰ ਤੇ ਰੱਖਦੇ ਨੇ ਇਹ ਭਰੀ ਹੋਈ ਗਾਗਰ ਜਦ ਸੁਖ ਕੇ ਬਿਰਦ ਬਾਬਾ ਗੁਰੂ ਅੰਦਰ ਦੇਵ ਜੀ ਮਹਾਰਾਜ ਦੇ ਮਾਰਗ ਤੇ ਚੱਲਦਾ ਹੈ ਕਿੰਨੀ ਜਾਗਦਾ ਜਿਵੇਂ trilokhi ਦਾ ਭਾਰ ਇਸ ਬਿਰਦ ਬਾਬੇ ਨਹੀਂ ਚੁੱਕਿਆ ਜਿਵੇਂ ਸਮੋਂ ਸੰਸਾਰ ਦੀ ਜ਼ਿੰਮੇਵਾਰੀ ਬਾਬੇ ਨਹੀਂ ਚੁੱਕੀ ਰਹੀ ਹੈ ਬਾਤ ਦੇਖਵਾ ਕੇ ਆਪ ਦੇ ਕਿਰਦਾਰ ਰਾਂਹ ਆਪ ਦੇ ਪ੍ਰਚਾਰ ਰਾਂਹ ਇਹ ਸਭ ਕੁਝ ਪ੍ਰਗਟ ਹੋ ਹੀ ਹੋਇਆ ਹੈ ਇਹ ਸੇਵਾ ਆਪ ਨੇ ਕੋਈ ਇੱਕ ਦਿਨ ਨਹੀਂ ਕੀਤੀ ਇੱਕ ਮਹੀਨਾ ਨਹੀਂ ਕੀਤੀ ਇੱਕ ਸਾਲ ਨਹੀਂ ਬਲਕਿ 12 ਸਾਲ ਕੀਤੀ ਰੋਜ਼ ਅੱਧੀ ਰਾਤ ਨੂੰ ਉੱਠਣਾ ਵਿਆਸਾ ਤੇ ਪਹੁੰਚਣਾ ਹੈ ਅੰਮ੍ਰਿਤ ਵੇਲੇ ਹੁੰਦੇ ਹੁੰਦੇ ਤੱਕ ਜਲ ਭਰ ਕੇ ਲੈਣਾ ਔਰ ਯਲਵਨ ਕਿਨ ਕੋ ਦਾ ਪਿੰਡ ਹੈ 6 ਕਿਲੋਮੀਟਰ ਦਾ ਇਹ ਰਸਤਾ ਹੈ ਜੋ ਆਪ ਰੋਜ਼ ਤੈ ਕਰਦੇ ਨੇ ਜਾਣਾ ਤੇ ਆਣਾ ਅੱਜ ਕਿਦਰੇ ਐਸਾ ਹੋਇਆ ਜਦ ਜਾਣ ਲੱਗੇ ਅਧੀ ਰਾਤ ਦਾ ਵਕਤ ਰਾਤ ਹਨੇਰੀ ਸੀ ਆਪ ਇੱਕ ਝੁਲਾ ਹੈ ਦੀ ਖੱਡੇ ਵਿੱਚ ਗਿਰ ਗਿਆ ਆਵਾਜ਼ ਆਈ ਖੜਾਕ ਆਈ ਤਾਂ ਜੁਲਾਹੇ ਨੇ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ ਦੇਖ ਬਾਹਰ ਕੋਈ ਹੈ ਖੱਡੀ ਦੇ ਖੜ ਵਿੱਚ ਕੋਈ ਗਿਰੇ ਹੈ ਤਾਂ ਜੁਲਾਹੀ ਕਹਿਣ ਲੱਗੀ ਅੱਧੀ ਰਾਤ ਨੂੰ ਉਹੀ ਅਮਰੂ ਨੇ ਥਾਵਾ ਹੋਏਗਾ ਉਸ ਤੋਂ ਇਲਾਵਾ ਹੋਰ ਕੌਣ ਹੋਵੇਗਾ ਅੱਧੀ ਰਾਤ ਨੂੰ ਉਹੀ ਉੱਠਦਾ ਉਸੇ ਦੇ ਸਿਰ ਤੇ ਗਾਗਰ ਆਉਂਦੀ ਹੈ ਉਹੀ ਭਟਕਦਾ ਹੋਇਆ ਗਿਰ ਗਿਆ ਉਹ ਮੈਂ ਉਹੀ ਅੰਬਰੂ ਨੇ ਠਾਵਾ ਬਥੇਰਿਆਂ ਨੂੰ ਇਹ ਸੋਚਣ ਦਾ ਮੌਕਾ ਮਿਲ ਗਿਆ ਕਿ ਬਿਰਧ ਸਰੀਰ ਹੈ ਸ਼ਾਇਦ ਪੁੱਤਰ ਨਹੀਂ ਰੱਖਦੇ ਭਤੀਜੇ ਨਹੀਂ ਰੱਖਦੇ ਤਾਂ ਹੀ ਤੇ ਸ਼ਰੀਕਾਂ ਦੇ ਘਰ ਆ ਕੇ ਟਿਕੇ ਔਰ ਸਿਰਫ ਟਿਕੇ ਹੀ ਨਹੀਂ ਤਾਂ ਹੀ ਤੇ ਪਿਆਸਾ ਤੋਂ ਗਾਗਰ ਜਲਦੀ ਭਰ ਕੇ ਲੈ ਲੈਂਦੇ ਇਹਨੂੰ ਲਖਣਾ ਫਾੜਦੇ ਨੇ ੱੱਪੜ ਛਾੜਦੇ ਨੇ ਲੰਗਰ ਬਣਾਉਣ ਦੀ ਸੇਵਾ ਕਰਦੇ ਨੇ ਇਹ ਨੌਕਰੀ ਕਰਦੇ ਨੇ ਇਹ ਗੁਲਾਮੀ ਕਰਦੇ ਨੇ ਇਹਨਾਂ ਦਾ ਕੋਈ ਥਾਂ ਨਹੀਂ ਪਰ ਸੰਤ ਹੋ ਗਈ ਗੱਲ ਘਡੂਰ ਦੇ ਚ ਅਮਰੂ ਨੇ ਖਾਵਾ ਅਮਰੂ ਨੇ ਖਾਵਾ ਅਮਰੂ ਨੇ ਖਾਵਾ ਇਹ ਬਚਨ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ 'ਚ ਪਹੁੰਚੇ ਔਰ ਆਪ ਦੇ ਕੰਨਾਂ ਨੇ ਸੁਣ ਕੇ ਹੈਰਾਨਗੀ ਜਤਾਈ ਹੈ ਅਮਰੋ ਨੇ ठावा ਜਿਵੇਂ ਅਮਰ ਰਾਸ ਜੀ ਆਏ ਕੋਲ ਬਿਠਾਇਆ ਹੱਥ ਰੱਖ ਕੇ ਕਹਿ ਲਗੇ ਗੁਰੂ ਅਮਰਦਾਸ ਵਿਠਾਵਿਆਂ ਦੀ ਥਾਂ ਗੁਰੂ ਅਮਰਦਾਸ ਨੇ ਮਾਨਿਆਂ ਦੇ ਮਾਂ ਗੁਰੂ ਅਮਰਦਾਸ ਨੇਉਟਿਆਂ ਦੀ ਓਟ ਨੇ ਗੁਰੂ ਅਮਰਦਾਸ ਨੇ ਆਸਰੇਆਂ ਦੇ ਆਸਰੇ ਇੰਜ ਲਗਾਤਾਰ ਵਰਦੇ ਹੀ ਗਏ ਵਰਦੇ ਹੀ ਗਏ ਔਰ ਇਹ ਵਾਕਈ ਸਪਸ਼ਟ ਹੋਇਆ ਕਿ ਗੁਰੂ ਅਮਰਦਾਸ ਬਠਾਵਿਆਂ ਦੀ ਥਾਂ ਬਣੇ ਨਿਮਾਣਿਆਂ ਦੇ ਮਾਣ ਬਣੇ ਨਿਆਸਰੇਆਂ ਦੇ ਆਸਰੇ ਬਣੇ ਨੇਉਟਿਆਂ ਦੀ ਓਟ ਬਣੇ ਆਪਨੇ ਗੁਰਗੱਦੀ ਤੇ ਬੈਠਦੇ ਆਏ ਸਿੱਖ ਜਗਤ ਦਾ ਪਹਿਲਾ ਕੇਂਦਰੀ ਧੀਰਤ ਆਵਾਦ ਕੀਤਾ ਬਣਾਇਆ ਗੋਲਦਵਾਰ ਉੱਥੇ ਬਾਉਲੀ ਤਿਆਰ ਕੀਤੀ ਇਹ ਸਿੱਖ ਜਗਤ ਦਾ ਪਹਿਲਾ ਧੀਰਤ ਸੀ ਉਸ ਦੀਆਂ 84 ਪੌੜੀਆਂ ਰੱਖੀਆਂ ਇਸਨਾਨ ਦੀ ਮਹਾਨਤਾ ਦੱਸੀ ਔਰ ਉੱਥੇ ਆਪ ਨੇ ਲੰਗਰ ਦੀ ਜਿਹੜੀ ਪਰੰਪਰਾ ਤੋੜੀ ਉਸ ਦੇ ਚਮਰਨ ਬੰਡ ਖਤਮ ਕਰ ਦਿੱਤੀ आखिर मैं किसी जात पात नही मन और किसी वरण वही मन अस्सी फीसदी इस देश की आबादी जो शूद्र कही जाती इस सारे किरती बंदे आ जाते लोहार दरखान धोबी जुलाहे चमार मामार कुमार ऐ सारे लोग किरती शूद्र कहे जाते ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਬੂਹੇ ਇਹਨਾਂ ਸਾਰਿਆਂ ਲਈ ਖੋਲ ਦਿੱਤੇ ਅੱਜ ਤੱਕ ਧਰਮ ਮੰਦਰਾਂ ਦੇ ਔਰ ਵਿਦਿਆਲਿਆਂ ਦੇ ਦਰਵਾਜ਼ੇ ਜੋ ਇਹਨਾਂ ਲਈ ਬੰਦ ਸਨ ਖੋਲ ਦਿੱਤੇ ਪੁਰੇ ਆਖਿਆ ਇਕੱਠੇ ਬੈਠ ਕੇ ਇੱਕ ਕੋਈ ਪੰਗਰ ਦੇ ਲੰਗਰ ਖਾ ਕੋ ਰਾਣਾ ਰੰਗ ਬਰਾਬਰੀ ਕਰ ਦਿੱਤੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇ ਕਲਾਮ ਦਾ ਗੁਰਨਾਨਕ ਦੀ ਜੋਤ ਦਾ ਅਗਾਮ ਪ੍ਰਸਾਰ ਕਰ ਰਹੀ ਨੇ ਕਿੰਨੇ ਦਰਸ਼ਨਾ ਦੀ ਲੋਹ ਅਕਬਰ ਦੇ ਅੰਦਰ ਵੀ ਪੈਦਾ ਹੋਈ ਉਸ ਜ਼ਮਾਨੇ ਦਾ ਮੁਗਲ ਸਮਰਾਟ ਮੁਗਲ ਆਜ਼ਮ ਅਕਬਰ ਜੋ ਅਕਸਰ ਮੰਨ ਦੇ ਸਾਧੂ ਫਕੀਰਾਂ ਦੀ ਸੰਗਤ ਦੀ ਤਲਵ ਰੱਖਦਾ ਸੀ ਇੱਛਾ ਵੀ ਰੱਖਦਾ ਸੀ ਔਰ ਇਹ ਇੱਛਾ ਕਿਸੇ ਘਾਟ ਦੇ ਕਾਰਨ ਕਰਕੇ ਪੈਦਾ ਹੋਈ ਘਾਟ ਕਿਸੀ ਅੱਧ ਕੜੀ ਜਿੰਨ ਉਮਰ ਹੋ ਗਈ ਕਰਦੇ ਸੰਤਾਨ ਨਹੀਂ ਤਾਂ ਕਿਸੇ ਨੇ ਕੇਹਾ ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰ ਤੋਂ ਇਹ ਵਰ ਪ੍ਰਾਪਤ ਕਰੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਿੱਖ ਸੰਗਤ ਨੂੰ ਹੁਕਮ ਦਿੱਤਾ ਹੋਇਆ ਸੀ ਪਹਿਲੇ ਪੰਗਤ ਰਾਖੇ ਸੰਗਤ ਨੂੰ ਪੰਗਤ ਵਿੱਚ ਬੈਠ ਕੇ ਪਹਿਲੇ ਲੰਗਰ ਪ੍ਰਸਾਦ ਚਕਣ ਨੂੰ ਤਿਆਰ ਨਹੀਂ ਉਹਨੂੰ ਸੰਗਤ ਦੇ ਚ ਬੈਠ ਕੇ ਰੋਹਾਨੀ ਪ੍ਰਸਾਦ ਨਹੀਂ ਮਿਲੇਗਾ ਇਹ ਆਪ ਨੇ ਇਸ ਵਾਸਤੇ ਕੀਤਾ ਕਿ ਵਰਨਵੰਡ ਤੇ ਜਾਤ ਪਾਤ ਦੀ ਪ੍ਰਥਾ ਨੂੰ ਖਤਮ ਕਰਨਾ ਸੀ ਪਰ ਅੱਜ ਪਹੁੰਚ ਗਿਆ ਮੁਗਲ ਆਸਮ ਅਕਬਰ ਕਿ ਜਦ ਚੌਕਦਾਰ ਭਜੇ ਹੋਇਆ ਗਿਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਹਨਿਕਰੋ ਅਮਰਦਾਸ ਜੀ ਮਹਾਰਾਜ ਨੂੰ ਮੁਗਲ ਆਜ਼ਮ ਅਕਬਰ ਆਇਆ ਹੈ ਕਿ ਸਤਗੁਰਾਂ ਦੇ ਮੁਖਾਰ ਬਿਨ ਤੋਂ ਉਹੀ ਬਚਨ ਨਿਕਲੇ ਪਹਿਲੇ ਪੰਗਤ ਪਾਛੇ ਸੰਗਤ ਪਹਿਲੇ ਪੰਗਤ ਪਾਛੇ ਸੰਗਤ ਛੋਕਦਾਸ ਇਸ਼ਾਰਾ ਸਮਝ ਕੇ ਉਹ ਮੁਗਲ ਆਜ਼ਮ ਨੂੰ ਕਹਿਣ ਲਗਾ ਪਹਿਲੇ ਆਪ ਨੂੰ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪੈਗਾ ਫਿਰ ਧਨ ਗੁਰੂ ਅਰਦਾਤ ਸੀ ਮਹਾਰਾਜ ਦੇ ਦਰਸ਼ਨ ਹੋਣਗੇ ਬਿਰਸੰਗਤ ਦੇ ਵਿੱਚ ਪ੍ਰਭੂ ਦੀ ਬਾਣੀ ਔਰ ਈਸ਼ਵਰੀ ਉਪਦੇਸ਼ ਸੁਣਨ ਦਾ ਮੌਕਾ ਮਿਲੇਗਾ ਬੈਠ ਗਏ ਸੰਗਤ ਦੇ ਅਕਬਰ ਪਰ ਲੰਗਰ ਦਾ ਜੋ ਅੱਜ ਪ੍ਰਸ਼ਾਦ ਸ਼ਕਿਆ ਇਸ ਪ੍ਰਸ਼ਾਦ ਦੇ ਚੋਂ ਹੀ ਰੂਹਾਨੀ ਸੁਗੰਧ ਦੀ ਪ੍ਰਾਪਤੀ ਹੋਈ ਹੈ ਸਵਾਦ ਨੂੰ ਲੈ ਕੇ ਿਸਮਾਰਤ ਹੋਏ ਅਕਬਰ आनंद विच ऐसा स्वाद दाल विच ऐसा स्वाद हैरान हो के सेवादारों तो पूछता है तो सेवादार कह दे ने बादशाह सलामत रब्बी प्रसाद रब्बी रहमत रब्बी चिंतन इस भोजन नाल जुड़े हुए है इस वास्ते प्रसाद है बख्शिश है रहमत है इस स्वाद प्रभु दा है अकाल पुरख है ईश्वर है

ਹਨ ਸਾਹੀ ਖਜ਼ਾਨੇ ਤੋਂ ਨਹੀਂ ਦਿਲਾਇਆ ਜਾ ਸਕਦਾ ਅਸੀਂ ਇਹ ਮਰਿਆਦਾ ਬਣਾਈ ਹੈ ਕਿ ਹਕੂਮਤ ਦੇ ਖਜ਼ਾਨੇ ਤੋਂ ਲੰਗਰ ਨਹੀਂ ਚਲੇਗਾ ਇਹ ਲੰਗਰ ਚਲੇਗਾ ਕਿਰਤੀ ਲੋਕਾਂ ਦੇ ਕਿਰਤ ਦਾ ਜੋ ਦਸਵੰਨ ਦਸਵਾਂ ਹਿੱਸਾ ਹੈ ਉਸ ਤੋਂ ਚਲੇਗਾ ਤਾਂ ਕਿ ਲੰਗਰ ਦਾ ਸਵਾਦ ਬਣਿਆ ਰਹੇ ਰਸ ਬਣਿਆ ਰਹੇ ਆਪਣੀ ਸ਼క్తి ਨਾਲ ਦਸਵੰਨ ਦੀ ਮਰਿਆਦਾ ਨੂੰ ਹੀ ਲਾਗਤ ਕੀਤਾ ਬਿਉਹ ਸਿੱਖ ਹੈ ਜੋ ਆਪਣੀ ਕਿਰਤ ਦਾ ਦਸਵਾਂ ਹਿੱਸਾ ਦਾਨ ਦੇ ਰੂਪੇ ਅਰਪਣ ਕਰਦਾ ਹੈ ਗੁਰੂ ਨੂੰ ਜਾਂ ਲੋੜਵੰਦਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਐਸਾ ਲਿਖਿਆ ਹੈ ਕਿ ਜੋ ਬਾਬੇ ਕੇ ਦਾਮ ਨਾ ਦੇਹੈ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਰੱਬ ਦੇ ਨਾਮ ਦਾ ਦਸਵਾਂ ਹਿੱਸਾ ਨਹੀਂ ਕੱਢਦਾ ਕੋਈ ਨਾ ਕੋਈ ਐਸਾ ਦੂਤ ਆਉਂਦਾ ਹੈ ਉਹਦੇ ਨਾਲ ਉਸਦਾ ਸਭ ਕੁਝ ਹੀ ਚਲਾ ਜਾਂਦਾ ਹੈ ऐ बंदे नौ इसे तू रख ले दशमा गुरु दय धर्म दय ईश्वर सार के तावलीदा करता कहंदा धन के भागी चार हैं धर्म चोर निर्भाम अगर धर्म दय हिस्सा नहीं देता गया तो चोर ले जाएगा अग्नि भेट हो जाएगा या राज गर्द दे असर हो जाएगा। ਹੈ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਰੰਗ ਦੀ ਲੰਗਰ ਦੀ ਅਗੰਮੀ ਪਰੰਪਰਾ ਤੋੜੀ। ਸ਼ਾਮ ਪਾਸੇ ਆਪ ਦਾ ਜੈ ਜੈਕਾਰ ਹੋਇਆ। ਹਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸਹਿਬਜ਼ਾਦੇ ਦਾਸੂ ਜੀ ਨੇ ਦਾਸੂ ਜੀ ਕਹਿੰਨੇ ਇਹ ਜਸ ਉਹ ਨਹੀਂ ਸਹਾ ਸਕੇ। ਜਿਵੇਂ ਵਕਤੀ ਤੌਰ ਤੇ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਰੋਸ ਹੋਇਆ ਸੀ। ਖੜੇ ਪਿਤਾ ਦੀ ਗੱਦੀ ਲੈਣਾ ਜੀ ਲੈ ਗਏ ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਗੱਦੀ ਬਿਰਾਜਮਾਨ ਹੋਣ ਤੇ ਦਾਤੂ ਜੀ ਨੂੰ ਤੇ ਤਾਸੂ ਜੀ ਨੂੰ ਵੀ ਬੜਾ ਰੋਸ ਚੜਿਆ ਅਜ ਸ਼ਰੀਕਾਂ ਦੇ ਭੜਕਾਏ ਹੋਏ ਔਰ ਸ਼ਰੀਕਾਂ ਨੇ ਕੰਨ ਭਰੇ ਦੇਖੋ ਜਾਤ ਪਾਤ ਦੀ ਪਰੰਪਰਾ ਹੀ ਤੋੜ ਦਿੱਤੀ ਗੁਰੂ ਅਮਰਦਾਸ ਜੀ ਨੇ ਵਰਮਨ ਦੀ ਪਰੰਪਰਾ ਹੀ ਤੋੜ ਦਿੱਤੀ ਔਰ ਇਹ ਸਿਰਫ ਦਾਤੋਂ ਹੀ ਨਹੀਂ ਮਰਵਾਹਾ ਜਿੱਤੇ ਅਕਬਰ ਦੇ ਦਰਬਾਰ ਵਿੱਚ ਫਰਿਆਦ ਵੀ ਲੈ ਕੇ ਚਲਾ ਗਿਆ ਸੀ ਕਿ ਭਾਰਤ ਦੀ ਜੋ ਪ੍ਰਾਣੀ ਸੰਸਕ੍ਰਿਤੀ ਹੈ ਖੱਤਰੀ ਬ੍ਰਾਹਮਣ শূਦਰ ਵੈਸ਼ ਇਹ ਚਾਰ ਵਰਨਾ ਦੀ ਮਨੋਤ ਇਹ ਗੁਰੂ ਅਮਰਦਾਸ ਨੇ ਕੁਰ ਦਿੱਤੀ ਔਰ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ ਉਪਦੇਸ਼ ਵੀ ਸਾਤ ਦਾ ਗਰਬ ਨਾ ਕਰ ਮੂਰਖ ਗਵਾਰਾ इस गर्भ से उपजे हैं बहुत बेकार गवार है ओ जो जात अभिमानी है वर्ण अभिमानी है आपदा के उपदेश कि जन्म तो कोई ब्राह्मण नहीं जन्म तो कोई शूद्र नहीं जीवन तो शूद्र होगा जीवन तो ब्राह्मण होगा दातुजी ने एकदम संगत दिचा के सदगुरुदेव जी महाराज सिंहासन से बैठे सन ਮੀਨੇ ਦੇ ਚ ਖਿੱਚ ਕੇ ਲਤ ਮਾਰੀ ਬਿਰਧ ਸਰੀਰ 84 ਸਾਲ ਦਾ ਸਿੰਘਾਸਣ ਤੋਂ ਥੱਲੇ ਗਰੇ একদম ਆਪਣੇ ਆਪ ਨੂੰ ਸੰਭਾਲਿਆ ਤੇ ਸੰਭਾਲਦਿਆਂ ਸਾਰ ਆਪ ਨੇ ਦਾਤੂ ਦੇ ਕਦਮ ਬਗਲ ਲਏ ਚਰਨ ਬਗਲ ਲਏ ਔਰ ਜੋ ਬੈਂਕੀ ਕੀਤੀ ਸਿੱਖ ਜਗਤ ਦੇ ਮਹਾਨ ਇਤਿਹਾਸਕਾਰ